ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਮੇਵਾ ਸਿੰਘ ਆਪਣੇ ਇੱਕ ਸਰਕਾਰੀ ਦੌਰੇ ਦੌਰਾਨ ਸਰਕਾਰੀ ਮਿਡਲ ਸਕੂਲ ਡੱਲੇਵਾਲਾ ਵਿੱਚ ਰੁਕੇ ਤਾਂ ਹੈਰਾਨ ਰਹਿ ਗਏ ਕਿ ਛੁੱਟੀਆਂ ਤੋਂ ਐਨ ਪਹਿਲਾਂ ਵਿਦਿਆਰਥੀ ਤਾਂ ਆਏ ਹੋਏ ਸੀ, ਸਕੂਲ ਲੱਗਣ ਦਾ ਸਮਾਂ ਸੀ, ਪਰ ਕੋਈ ਅਧਿਆਪਕ ਨਹੀਂ ਸੀ ਪਹੁੰਚਿਆ। ਤਾਂ ਉਹਨਾਂ ਖੁਦ ਅੱਗੇ ਹੋ ਕੇ ਵਿਦਿਆਰਥੀਆਂ ਨੂੰ ਇਕੱਠੇ ਕੀਤਾ, ਉਹਨਾਂ ਦੀ ਪ੍ਰਾਰਥਨਾ ਸਭਾ ਕਰਾਈ, ਉਹਨਾਂ ਦੀ ਪੀਟੀ ਕਰਵਾਈ ਤੇ ਨਾਲ ਦੀ ਨਾਲ ਜਿਹੜੇ ਇਸ ਸਕੂਲ ਦੇ ਅਧਿਆਪਕ ਸੀ ਉਹਨਾਂ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਕਿ ਉਹ ਕਿਉਂ ਗੈਰ ਹਾਜ਼ਰ ਹੋਏ ਆ। ਇਸ ਸੰਬੰਧੀ ਜਦੋਂ ਅਸੀਂ ਜ਼ਿਲ੍ਹਾ ਸਿੱਖਿਆ ਅਫਸਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਸ ਘਟਨਾ ਦੀ ਪੁਸ਼ਟੀ ਕੀਤੀ ਤੇ ਨਾਲ ਦੀ ਨਾਲ ਦੱਸਿਆ ਕਿ ਉਹ ਬਠਿੰਡੇ ਰਹਿੰਦੇ ਆ ਤੇ ਬਠਿੰਡਾ ਤੋਂ Faridkot ਦਫ਼ਤਰ ਆਏ ਤੇ ਉਸ ਤੋਂ ਬਾਅਦ ਸਰਕਾਰੀ ਕੰਮਕਾਰ ਦੇ ਲਈ ਉਹ ਫਿਰੋਜ਼ਪੁਰ ਜਾ ਰਹੇ ਸੀ। Faridkot ਦਫ਼ਤਰ ਵਿੱਚ ਬੈਠਣ ਤੋਂ ਬਾਅਦ ਤਾਂ ਉਹਨਾਂ ਨੇ ਰਸਤੇ ਵਿੱਚ ਪੈਂਦੇ ਸਕੂਲ ਡੱਲੇਵਾਲਾ ਦੇ ਵਿੱਚ ਸ਼ਿਰਕਤ ਕਰਨ ਲਈ ਅਚਾਨਕ ਦੌਰਾ ਕਰ ਲਿਆ ਤਾਂ ਉੱਥੇ ਇਹ ਹਾਲਾਤ ਉਹਨਾਂ ਨੇ ਦੱਸਿਆ ਕਿ ਦੇਖੇ। ਉਹਨਾਂ ਦੱਸਿਆ ਕਿ ਉਹਨਾਂ ਨੂੰ ਸ਼ੌਕ ਆ ਤੇ ਉਹਨਾਂ ਨੇ ਸਕੂਲ ਦੇ ਬੈਂਡ ਵਾਲੇ ਨੂੰ ਨਾਲ ਲਿਆ ਤੇ ਫਿਰ ਬੱਚਿਆਂ ਦੀ ਪੀਟੀ ਕਰਵਾਈ, ਉਹਨਾਂ ਦੀ ਪ੍ਰਾਰਥਨਾ ਸਭਾ ਦੇ ਰਾਸ਼ਟਰੀ ਗੀਤ ਵਗੈਰਾ ਉਹਨਾਂ ਤੋਂ ਕਰਵਾਇਆ। ਆਪਣੇ ਇਸ ਦੌਰੇ ਬਾਰੇ ਕਿਸ ਤਰ੍ਹਾਂ ਗੈਰ ਹਾਜ਼ਰੀ ਰਹੀ, ਕਿਸ ਤਰ੍ਹਾਂ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਆ, ਇਹ ਸਾਰਾ ਕੁਝ ਬਾਕੀ ਤਾਂ ਜਿਸ ਤਰ੍ਹਾਂ ਉਹਨਾਂ ਨੇ ਫੋਨ ਤੇ ਦੱਸਿਆ ਉਹ ਤੁਸੀਂ ਆਪ ਸੁਣੋ ਤੇ ਨਾਲ ਦੀ ਨਾਲ ਤੁਸੀਂ ਇਹ ਵੀ ਦੇਖੋ ਕਿ ਉਹਨਾਂ ਨੇ ਸਕੂਲ ਦੇ ਵਿੱਚ ਕਿਸ ਤਰ੍ਹਾਂ ਪ੍ਰਾਰਥਨਾ ਸਭਾ ਕਰਾਈ, ਕਿਸ ਤਰ੍ਹਾਂ ਪੀਟੀ ਕਰਵਾਈ, ਇਹ ਸਾਰਾ ਕੁਝ ਤੁਸੀਂ ਖੁਦ ਦੇਖੋ। ਡੀਈਓ ਸਾਹਿਬ, ਅੱਜ ਡੱਲੇ ਵਾਲੇ ਪਿੰਡ ਗਏ ਸੀ ਤੁਸੀਂ ਸਕੂਲ ਦੇ ਵਿੱਚ ਉੱਥੇ?
ਹਾਂਜੀ ਸਰ, ਮੈਂ ਬਠਿੰਡੇ ਤੋਂ ਡੇਲੀ। ਅੱਜ ਜਾਣੀ ਮੈਂ ਸੁਨੇਹਾ ਉੱਠ ਕੇ ਪਹਿਲਾਂ ਦਫ਼ਤਰ ਗਿਆ, ਮੇਰੇ ਕੋਲੇ ਕੋਈ ਮੰਤਰੀ ਸਾਹਿਬ ਵੱਲੋਂ ਇਨਕੁਆਇਰੀ ਰੱਖੀ ਸੀ, ਮੈਂ ਫਿਰੋਜ਼ਪੁਰ ਜਾਣਾ ਸੀ।
ਜੀ।
ਇਹ ਕੁਦਰਤੀ ਪਿੰਡ ਆ ਗਿਆ, ਇੱਥੇ ਧੁੰਦ ਬਾਹਲੀ ਸੀ ਤੇ ਮੈਂ ਗੱਡੀ ਖੱਬੇ ਹੱਥ ਮੋੜਤੀ, ਕਿਉਂਕਿ ਮੈਂ ਇਕੱਲਾ ਬੰਦਾ ਹੁੰਨਾ, ਨਾ ਮੇਰੇ ਕੋਲ ਡਰਾਈਵਰ ਆ, ਕਾਰ ਵੀ ਆਪ ਚਲਾਉਣਾ।
ਜੀ। ਜੀ।
ਤੇ ਕੁਦਰਤੀ ਇਹ ਸਕੂਲ ਆ ਗਿਆ ਜੀ। ਮੈਂ ਸਕੂਲ 'ਚ ਐਂਟਰੀ ਪਾਈ 9:30 ਤੇ, ਤਾਂ ਮੈਨੂੰ ਉੱਥੇ ਸੇਵਾ ਦੇਣ ਵਾਲੇ ਬੱਚੇ ਮਿਲੇ ਤੇ ਉਹ ਕੋਈ ਟੀਚਰ ਇਕੱਠੇ ਬੈਨ ਤੇ ਆਉਂਦੇ ਧੁੰਦ ਕਰਕੇ, ਤੇ ਉਹ ਕੋਈ 9:35 ਕਿਤੇ ਅਧਿਆਪਕ ਆਇਆ, ਬਾਕੀ ਛੁੱਟੀ ਤੇ ਸਾਰੇ।
ਜੀ। ਜੀ।
ਉਹਨੇ ਮੈਂ ਜਵਾਬ ਤਲਬ ਵੀ ਕਰ ਲਈ ਹੈ ਤੇ ਉਹਨੇ ਸੌਰੀ ਫੀਲ ਕਰ ਲਈ ਸਰ, ਅੱਗੋਂ ਤੋਂ ਅਸੀਂ ਗਲਤੀ ਨਹੀਂ ਕਰਦੇ।
ਜੀ।
ਤੇ ਮੈਂ ਆਪ ਖੁਦ, ਮੈਂ ਖੁਦ ਸਰ ਆਪ ਕਰਾਈ ਹੈ, ਕਿਉਂਕਿ ਮੈਂ ਸਪੋਰਟਸ ਦਾ ਡਾਇਰੈਕਟਰ ਰਹਿਣ ਕਰਕੇ ਬੱਚੇ ਨਾਲ ਮੇਰਾ ਪਿਆਰ ਮੁਹੱਬਤ ਹੈ।
ਪ੍ਰਾਰਥਨਾ ਵਗੈਰਾ ਬੱਚਿਆਂ ਨੂੰ ਫਿਰ ਤੁਸੀਂ ਆਪ ਕਰਾਈ?
26 ਬੱਚੇ ਹਾਜ਼ਰ ਸੀ, ਉਹਨਾਂ ਨੂੰ ਪੀਟੀ ਸ਼ੋਅ, ਰਾਸ਼ਟਰੀ ਗਾਨ, ਉਹਦੀ ਬਕਾਇਦਾ ਮੈਂ ਵੀਡੀਓ ਵੀ ਬਣਾਈ ਹੈ ਤੇ ਵੀਡੀਓ ਗਰੁੱਪ 'ਚ ਵੀ ਪਾਈ ਹੈ।
ਜੀ। ਜੀ। ਤੇ ਉਹਦੇ ਸਰ ਟੀਚਰ ਕਿੰਨੇ ਆ ਉੱਥੇ ਜੀ ਸਕੂਲ ਦੇ ਵਿੱਚ?
ਟੀਚਰ ਕੋਲ ਉੱਥੇ ਉਹ ਮਿਡਲ ਸਕੂਲ ਹੀ ਆ, 66 ਬੱਚੇ, 6 ਅਧਿਆਪਕ ਆ, ਇੱਕ ਕੋਈ ਔਨ ਡਿਊਟੀ ਹੁੰਦਾ ਕੰਪਿਊਟਰ ਵਾਲਾ, ਇੱਕ ਉਹਨਾਂ ਦਾ ਸਾਇੰਸ ਮਾਸਟਰ ਆ ਗਿਆ ਸੀ 9:35 ਤੇ, ਚਾਰ ਅਧਿਆਪਕ ਛੁੱਟੀ ਤੇ ਸੀ, ਉਹਨੇ ਦੱਸਿਆ ਮੈਨੂੰ।
ਜੀ। ਠੀਕ ਹੈ ਜੀ।
ਬਾਕੀ ਮੈਂ ਨੋਟਸ ਕੱਢਤਾ, ਜਵਾਬ ਤਲਬ ਵੀ ਕਰ ਲਈ।
ਨੋਟਿਸ ਜਵਾਬ ਤਲਬੀ ਤੁਸੀਂ ਸਾਰਿਆਂ ਟੀਚਰਾਂ ਦੀ ਕਰ ਲਈ ਜਿਹੜੇ ਗੈਰ ਹਾਜ਼ਰ ਸੀ?
ਹਾਂ ਹਾਂ ਸਾਰੇ ਸਾਰੇ, ਕਿਉਂਕਿ ਮੈਂ ਆਪਦੀ ਕਾਰਵਾਈ ਪਾਉਣਾ ਹੁੰਦਾ, ਉੱਥੇ ਜਾ ਕੇ ਮੈਂ ਸੀਨ ਕਰਦਾ ਦੋਸਤ ਨੂੰ,
ਠੀਕ। ਜੀ, ਠੀਕ ਹੈ, ਧੰਨਵਾਦ ਜੀ।
ਸੀਨ ਕਰਕੇ ਮੈਂ ਕਾਰਵਾਈ ਪਾਇਆ।
ਠੀਕ ਹੈ ਜੀ।
ਤੇ ਬੱਚੇ ਬਹੁਤ ਬਹੁਤ ਵਧੀਆ ਸੀ, ਬੱਚੇ ਨੂੰ ਮੈਂ ਤਾੜੀਆਂ ਮਰਵਾਈਆਂ, ਬੱਚਾ ਬਹੁਤ ਖੁਸ਼ ਸੀ, ਬੱਚੇ ਨੂੰ ਬਹੁਤ ਅੱਛੀ ਜਾਣੀ ਬੈਂਡ ਸੀਗਾ ਜੀ, ਬੈਂਡ ਬੈਂਡ ਤੇ ਵਜਾ ਕੇ ਮੈਂ ਜਿਹੜੀ ਪਹਿਲਾਂ ਤਾਂ ਸਾਡਾ ਇਹ ਹੁੰਦਾ ਸੀ ਸ਼ਬਦ ਤੋਂ ਫਿਰ ਰਾਸ਼ਟਰੀ ਗਾਨ, ਫਿਰ ਮੈਂ ਪੀਟੀ ਕਰਾਈ ਬੱਚਿਆਂ ਨੂੰ ਵਧੀਆ ਨਾ ਫਿਜ਼ੀਕਲੀ ਫਿਟ ਰੱਖਣ ਵਾਸਤੇ ਮੋਟੀਵੇਟ ਕੀਤਾ ਤੇ 100% ਮਿਸ਼ਨ ਬਾਰੇ ਕਿਹਾ ਵੀ ਆਪਾਂ 8ਵੀਂ 10ਵੀਂ।
ਜੀ। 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 ਜੀ।
ਸਕੂਲ 'ਚ ਕੁੱਲ 66 ਬੱਚੇ ਆ।
ਤੁਹਾਡਾ ਹਾਊਸ ਇੰਚਾਰਜ ਹੈ? ਇਹ ਕੀ ਲਾਇਆ ਹੋਇਆ? ਉਰੇ ਜਾ। ਇਹ ਕੀ ਲੱਗਿਆ ਹੋਇਆ? ਨਹੀਂ ਹੈ। ਅੱਛਾ, ਪਹਿਲਾਂ ਸ਼ਬਦ ਬੋਲਦੇ ਨੇ।
ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤਦੀ ਛਾਕੀ ਨੂੰ ਬਲ ਆਪਣਾ ਸਿਰ ਉਪਰ ਕਰ ਧਾਰਿਓ। ਕਿਰਪਾ ਕੇ ਠਾਕਿ ਅਬਲੋਕਨ ਕੀਨੋ, ਦਾਸ ਦੂਖ ਬਿਦਾਰਿਓ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਗੁਣ ਰਾਖੈ ਗੁਰੂ ਗੋਬਿੰਦ, ਰਾਖੈ ਗੁਰੂ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਆ ਊਆ ਸੱਚ ਹੋਵੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਉਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।